ਸਤਿ ਸ਼੍ਰੀ ਅਕਾਲ ਜੀ। ਇੱਕ ਬਹੁਤ ਹੀ ਸੁੰਦਰ ਜੱਟ ਸਿੱਖ ਕੰਨਿਆ ਦਾ ਰਿਸ਼ਤਾ ਲੈ ਕੇ ਆਏ ਆ। ਬੇਟੀ ਕੈਨੇਡਾ ਸਿਟੀਜ਼ਨ ਹੈ ਤੇ ਮਾਂ ਪਿਓ ਦੀ ਇਕਲੌਤੀ ਸੰਤਾਨ ਹੈ। 1993 ਦਾ ਬਰਥ ਹੈ, 5 ਫੁੱਟ 5.5 ਇੰਚ ਹਾਈਟ ਹੈ। ਮੇਨ ਗੱਲ ਇਹ ਹੈ ਵੀ ਬੇਟੀ ਦੇ ਬਾਪ ਕੋਲ 7 ਏਕੜ ਐਗਰੀਕਲਚਰ ਲੈਂਡ ਹੈ ਤੇ ਸ਼ਹਿਰੀ ਰਿਹਾਇਸ਼ ਹੈ। ਬਹੁਤ ਵਧੀਆ ਪਰਿਵਾਰ ਹੈ। ਬੇਟਾ ਗ੍ਰੈਜੂਏਸ਼ਨ ਚਾਹੀਦਾ ਹੈ, ਕੈਨੇਡਾ ਗਿਆ ਹੋਵੇ ਤਾਂ ਵੀ ਬਹੁਤ ਵਧੀਆ ਗੱਲ ਆ, ਇਧਰ ਹੋਵੇ, 5-7 ਕਿੱਲੇ ਜ਼ਮੀਨ ਹੋਵੇ। ਮੇਨ ਗੱਲ ਇਹ ਹੈ ਵੀ ਬੇਟਾ ਘਰ ਜਮਾਈ ਰਹਿਣਾ ਚਾਹੀਦਾ ਹੈ, ਮਾਂ ਪਿਓ ਦੀ ਸੇਵਾ ਵਾਲਾ ਚਾਹੀਦਾ ਹੈ, ਵਧੀਆ ਚੰਗਾ ਚਾਹੀਦਾ ਹੈ। ਜੇਕਰ ਕੋਈ ਤੁਹਾਡੇ ਨਿਗਾਹ 'ਚ ਹੈ ਜਾਂ ਤੁਸੀਂ ਇਸ ਤਰ੍ਹਾਂ ਦਾ ਰਿਸ਼ਤਾ ਦੇਖ ਰਹੇ ਹੋ, ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। Wedding choice Barnala ਕਦੇ ਵੀ ਔਰ ਨਾ ਹੀ ਕਦੇ ਕੋਈ ਜਿਹੜਾ ਰਿਸ਼ਤਾ ਉਹ ਬੋਲਦੇ ਆ ਵੀ ਜਿਹੜਾ ਸਾਡੇ ਦਫ਼ਤਰ ਦੇ ਵਿੱਚ ਹੋਵੇ ਹੀ ਨਾ, ਔਰ ਨਾ ਹੀ ਅਸੀਂ ਕੋਈ ਫੇਕ ਵੀਡੀਓ ਪਾਉਂਦੇ ਆ। ਖੇਡ ਸੰਜੋਗਾਂ ਦੀ ਹੈ, ਕਿਉਂਕਿ ਸਾਨੂੰ ਤਾਂ ਹੋਏ ਦੇ ਹੀ ਭਾਗ, ਅਸੀਂ ਰੱਖ ਕੇ ਕੀ ਕਰਾਉਣਾ। ਨੰਬਰ ਸਕਰੀਨ ਤੇ ਚੱਲਦਾ, ਦੇਰ ਨਾ ਕਰਿਓ, ਚੱਕੋ ਫੋਨ, ਹੁਣੀ ਲਾ ਲਓ। ਸਤਿ ਸ਼੍ਰੀ ਅਕਾਲ।